ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Veera kaur 786 ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਬਣਾਵਾਂਗੇ ਭਿੰਡੀ ਆਲੂ ਦੀ ਮਸਾਲੇਦਾਰ ਸਬਜ਼ੀ। ਬਹੁਤ ਹੀ ਆਪਾਂ ਟੇਸਟੀ ਬਣਾਵਾਂਗੇ ਤੇ ਇੱਕ ਨਵੇਂ ਜਿਹੇ ਤਰੀਕੇ ਨਾਲ ਬਣਾਵਾਂਗੇ। ਜੇਕਰ ਤੁਹਾਨੂੰ ਵੀਡੀਓ ਪਸੰਦ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਮੇਰੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਿਓ। ਚਲੋ ਫਿਰ ਆਪਾਂ ਸਬਜ਼ੀ ਬਣਾਉਣਾ ਸ਼ੁਰੂ ਕਰਦੇ ਹਾਂ। ਭਿੰਡੀ ਦੀ ਸਬਜ਼ੀ ਬਣਾਉਣ ਵਾਸਤੇ ਤੇ ਮੈਂ ਭਿੰਡੀਆਂ ਲੈਤੀਆਂ ਗਈਆਂ। ਭਿੰਡੀਆਂ ਲੈ ਕੇ ਉਸ ਤੋਂ ਬਾਅਦ ਮੈਂ ਚੰਗੀ ਤਰ੍ਹਾਂ ਪਾਣੀ ਦੇ ਨਾਲ 2-3 ਵਾਰੀ ਇਹਨਾਂ ਨੂੰ ਧੋ ਲਿਆ। ਸਾਰੀ ਡਸਟ ਵਗੈਰਾ ਜਿਹੜੀ ਗੰਦਗੀ ਹੁੰਦੀ ਆ ਭਿੰਡੀਆਂ ਦੇ ਉੱਪਰ, ਉਹ ਸਾਰੀ ਆਪਾਂ ਹਟਾਤੀ ਹੈ ਤੇ ਉਸ ਤੋਂ ਬਾਅਦ ਇਹਨਾਂ ਨੂੰ ਸੁਕਾ ਵੀ ਲਿਆ। ਤੁਸੀਂ ਦੇਖ ਸਕਦੇ ਬਿਲਕੁਲ ਸੁੱਕੀਆਂ ਭਿੰਡੀਆਂ ਹੈਗੀਆਂ। ਹਾਂਜੀ, ਸਬਜ਼ੀ ਬਣਾਉਣ ਵਾਸਤੇ ਤੇ ਆਪਾਂ 4 ਆਲੂ ਲੈਤੇ ਸੀ। ਆਲੂਆਂ ਨੂੰ ਮੈਂ ਚੰਗੀ ਤਰ੍ਹਾਂ ਧੋ ਕੇ ਤੇ ਛਿੱਲ ਕੇ ਤੇ ਇਸ ਤਰ੍ਹਾਂ ਆਪਾਂ ਛੋਟੇ ਛੋਟੇ ਪੀਸਾਂ ਦੇ ਵਿੱਚ ਕੱਟ ਲਿਆ ਗਾ। ਤੇ ਕੱਟ ਕੇ ਆਲੂ ਆਪਾਂ ਪਾਣੀ ਦੇ ਵਿੱਚ ਇਸ ਤਰ੍ਹਾਂ ਸਾਰੇ ਆਪਾਂ ਡੁਬੋ ਕੇ ਰੱਖਤੇ ਕਿ ਜਿਹੜੇ ਆਲੂ ਆਪਣੇ ਕਾਲੇ ਨਾ ਪੈਣ। ਹੁਣ ਆਪਾਂ ਇਹਨਾਂ ਨੂੰ ਕਰ ਦਾਂਗੇ ਸਾਈਡ ਤੇ, ਤੇ ਆਪਾਂ ਹੁਣ ਭਿੰਡੀਆਂ ਚੀਰਾਂਗੇ। ਜਦੋਂ ਵੀ ਆਪਾਂ ਭਿੰਡੀਆਂ ਦੀ ਸਬਜ਼ੀ ਬਣਾਉਣੀ ਹੈ ਤੇ ਕੱਚੀਆਂ ਕੱਚੀਆਂ ਭਿੰਡੀਆਂ ਹੋਣੀਆਂ ਚਾਹੀਦੀਆਂ, ਦਾਣਿਆਂ ਵਾਲੀਆਂ ਭਿੰਡੀਆਂ ਨਹੀਂ ਹੋਣੀਆਂ, ਫਿਰ ਦਾਣਿਆਂ ਵਾਲੀਆਂ ਭਿੰਡੀਆਂ ਦੀ ਸਬਜ਼ੀ ਨਹੀਂ ਵਧੀਆ ਬਣਦੀ ਗੀ। ਤੇ ਹੁਣ ਆਪਾਂ ਇਹਦਾ ਮੂਹਰਲਾ ਹਿੱਸਾ ਤੇ ਪਿਛਲਾ ਹਿੱਸਾ ਆਪਾਂ ਕੱਟ ਦਾਂਗੇ ਇਸ ਤਰ੍ਹਾਂ, ਤੇ ਬਾਹਲਾ ਬਰੀਕ ਨਹੀਂ ਆਪਾਂ ਕੱਟਦੇ, ਥੋੜ੍ਹੇ ਮੋਟੀਆਂ ਮੋਟੀਆਂ ਜਿਹੜੀਆਂ ਆਪਾਂ ਭਿੰਡੀਆਂ ਕੱਟਾਂਗੇ ਇਸ ਤਰ੍ਹਾਂ। ਸਾਰੀਆਂ ਭਿੰਡੀਆਂ ਇਸ ਤਰ੍ਹਾਂ ਆਪਾਂ ਕੱਟ ਕੇ ਰੈਡੀ ਕਰ ਲਾਂਗੇ। ਹਾਂਜੀ, ਸਾਰੀਆਂ ਆਪਾਂ ਭਿੰਡੀਆਂ ਇਸ ਤਰ੍ਹਾਂ ਕੱਟ ਲਈਆਂ ਤੇ ਹੁਣ ਆਪਾਂ ਬਣਾਵਾਂਗੇ ਸਬਜ਼ੀ। ਗੈਸ ਦੇ ਉੱਪਰ ਆਪਾਂ ਕੜਾਹੀ ਨੂੰ ਰੱਖ ਲਿਆ। ਕੜਾਹੀ ਦੇ ਵਿੱਚ ਆਪਾਂ ਹੁਣ ਸਰ੍ਹੋਂ ਦਾ ਤੇਲ ਪਾਵਾਂਗੇ। 1.5 ਕੁ ਕੜਛੀ ਆਪਾਂ ਸਰ੍ਹੋਂ ਦਾ ਤੇਲ ਪਾਇਆ ਗਾ। ਤੇਲ ਗਰਮ ਹੋ ਗਿਆ ਤੇ ਜਿਹੜੇ ਕੱਟੇ ਹੋਏ ਆਪਣੇ ਆਲੂ ਸੀਗੇ ਤੇ ਆਲੂਆਂ ਦਾ ਚੰਗੀ ਤਰ੍ਹਾਂ ਆਪਾਂ ਪਾਣੀ ਨਿਚੋੜਤਾ ਗਾ। ਤੇ ਹੁਣ ਆਪਾਂ ਆਲੂਆਂ ਨੂੰ ਪਾ ਦਾਂਗੇ ਤੇਲ ਦੇ ਵਿੱਚ ਤੇ ਆਪਾਂ ਸਭ ਤੋਂ ਪਹਿਲਾਂ ਇਹਨਾਂ ਨੂੰ ਫਰਾਈ ਕਰਨਾ ਗਾ। ਜ਼ਿਆਦਾ ਆਪਾਂ ਪਕਾਉਣਾ ਨਹੀਂ ਗਾ, ਹਲਕੇ ਜਦੋਂ ਇਹ ਸੌਫਟ ਹੋ ਗਏ ਨਾ ਉਦੋਂ ਤੱਕ ਹੀ ਆਪਾਂ ਇਹਨਾਂ ਨੂੰ ਪਕਾਉਣਾ ਗਾ। ਤੇ ਇਸ ਤਰ੍ਹਾਂ ਸਬਜ਼ੀ ਬਹੁਤ ਵਧੀਆ ਬਣਦੀ ਹੈ। ਤੁਸੀਂ ਵੀਡੀਓ ਨੂੰ ਪੂਰਾ ਦੇਖਿਓ ਵੀ ਭਿੰਡੀ ਦੀ ਸਬਜ਼ੀ ਮੈਂ ਮਸਾਲੇਦਾਰ ਭਿੰਡੀ ਦੀ ਮੈਂ ਕਿਸ ਤਰ੍ਹਾਂ ਸਬਜ਼ੀ ਬਣਾਉਂਗੀ। ਹਾਂਜੀ, ਆਲੂਆਂ ਨੂੰ ਆਪਾਂ ਫਰਾਈ ਕਰ ਲਿਆ, ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਜਿਹੜੇ ਆਲੂ ਆਪਣੇ ਫਰਾਈ ਹੋ ਗਏ ਆ। ਤੇ ਹੁਣ ਆਪਾਂ ਇਹਨਾਂ ਨੂੰ ਕੱਢ ਲੈਂਦੇ ਹਾਂ ਤੇਲ ਦੇ ਵਿੱਚੋਂ। ਚੰਗੀ ਤਰ੍ਹਾਂ ਆਪਾਂ ਤੇਲ ਨਿਚੋੜ ਦਾਂਗੇ ਇਹਨਾਂ ਦਾ। ਹਾਂਜੀ, ਆਲੂਆਂ ਨੂੰ ਆਪਾਂ ਕੜਾਹੀ ਦੇ ਵਿੱਚੋਂ ਹੁਣ ਕੱਢ ਲਿਆ ਗਾ ਤੇ ਇਸੇ ਤੇਲ 'ਚ ਆਪਾਂ ਹੁਣ ਜਿਹੜੀਆਂ ਭਿੰਡੀਆਂ ਕੱਟੀਆਂ ਹੋਈਆਂ ਉਹ ਆਪਾਂ ਹੁਣ ਤੇਲ ਦੇ ਵਿੱਚ ਪਾ ਦਾਂਗੇ। ਤੇ ਭਿੰਡੀਆਂ ਨੂੰ ਵੀ ਹਲਕਾ ਜਿਹਾ ਆਪਾਂ ਸੌਫਟ ਕਰਨਾ, ਜ਼ਿਆਦਾ ਆਪਾਂ ਪਕਾਉਣਾ ਨਹੀਂ ਗਾ। ਭਿੰਡੀ ਨੂੰ ਵੀ ਆਪਾਂ ਫਰਾਈ ਕਰ ਲਿਆ ਗਾ, ਹਲਕਾ ਜਿਹਾ ਸੌਫਟ ਕੀਤਾ ਗਾ ਭਿੰਡੀ ਨੂੰ। ਤੇ ਹੁਣ ਆਪਾਂ ਕੱਢ ਲੈਂਦੇ ਹਾਂ ਤੇਲ 'ਚੋਂ।
ਭਿੰਡੀ ਨੂੰ ਆਪਾਂ ਕੜਾਹੀ ਦੇ ਵਿੱਚੋਂ ਕੱਢ ਲਿਆ ਤੇ ਆਪਾਂ 1.5 ਕੜਛੀ ਪਾਈ ਸੀਗੀ ਤੇਲ ਦੀ ਤੇ ਅੱਧੀ ਕੁ ਕੜਛੀ ਤੇਲ ਦੀ ਬਚ ਗਈ ਹੈ। ਇੱਕ ਕੜਛੀ ਦੇ ਵਿੱਚ ਦੋ ਚੀਜ਼ਾਂ ਆਪਾਂ ਫਰਾਈ ਕਰ ਲਈਆਂ ਗਾ। ਹੁਣ ਆਪਾਂ 1 ਚਮਚ ਪਾ ਦਾਂਗੇ ਸਾਬਤ ਜੀਰਾ, ਚੁਟਕੀ ਭਰ ਪਾ ਦਾਂਗੇ ਆਪਾਂ ਹਿੰਗ। ਹਿੰਗ ਦਾ ਫਲੇਵਰ ਬਹੁਤ ਵਧੀਆ ਆਉਂਦਾ। ਜੀਰੇ ਨੂੰ ਆਪਾਂ ਭੁੰਨ ਲਿਆ ਗਾ। ਥੋੜ੍ਹੀਆਂ ਜਿਹੀਆਂ ਮੇਰੇ ਕੋਲੇ ਸੀਗੀਆਂ ਲਸਣ ਦੀਆਂ ਗੰਢੀਆਂ, ਇਸ ਤਰ੍ਹਾਂ ਆਪਾਂ ਛਿੱਲ ਕੇ ਤੇ ਬਰੀਕ ਬਰੀਕ ਕੱਟ ਲਏ, ਇਹ ਐਡ ਕਰ ਦਾਂਗੇ। 3-4 ਲੈਤੇ ਨੇ ਪਿਆਜ਼, ਇਸ ਤਰ੍ਹਾਂ ਆਪਾਂ ਲੰਬਾਈ ਦੇ ਵਿੱਚ ਕੱਟ ਲਿਆ ਗਾ ਤੇ ਹੁਣ ਆਪਾਂ ਇਹ ਐਡ ਕਰਾਂਗੇ। ਭਿੰਡੀ ਦੇ ਵਿੱਚ ਪਿਆਜ਼ ਥੋੜ੍ਹਾ ਜ਼ਿਆਦਾ ਹੋਵੇ ਤਾਂ ਸਬਜ਼ੀ ਟੇਸਟੀ ਬਣਦੀ ਹੈ। ਤੇ ਆਪਾਂ ਜ਼ਿਆਦਾ ਨਹੀਂ ਗਾ ਭੁੰਨਣਾ ਹੈਗਾ, ਹਲਕਾ ਜਿਹਾ ਸੌਫਟ ਜਿਹਾ ਕਰਨਾ ਗਾ। ਇਹਨੂੰ ਵੀ ਆਪਾਂ ਹਲਕਾ ਜਿਹਾ ਭੁੰਨ ਲਿਆ ਗਾ ਤੇ ਹੁਣ ਆਪਾਂ ਮਸਾਲੇ ਐਡ ਕਰਾਂਗੇ। ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਹਲਦੀ ਪਾਊਡਰ ਅੱਧਾ ਚਮਚ, ਅੱਧਾ ਕੁ ਚਮਚ ਪਾ ਦਾਂਗੇ ਆਪਾਂ ਧਨੀਏ ਪਾਊਡਰ ਦਾ। ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਦਾਂਗੇ ਤੇ ਗੈਸ ਆਪਾਂ ਮੀਡੀਅਮ ਜਿਹਾ ਕਰ ਦਾਂਗੇ ਇੱਕ ਵਾਰੀ, ਜ਼ਿਆਦਾ ਸਲੋ ਵੀ ਨਹੀਂ ਕਰਨਾ ਹੈਗਾ, ਮੀਡੀਅਮ ਜਿਹਾ ਕਰ ਦਾਂਗੇ। ਹਾਂਜੀ, ਮਸਾਲਿਆਂ ਨੂੰ ਵੀ ਹਲਕਾ ਜਿਹਾ ਆਪਾਂ ਹੁਣ ਭੁੰਨ ਲਿਆ ਗਾ ਤੇ ਗੈਸ ਆਪਾਂ ਸਲੋ ਕਰ ਦਾਂਗੇ। ਹੁਣ ਆਪਾਂ ਹੋਰ ਮਸਾਲੇ ਐਡ ਕਰਾਂਗੇ। ਅੱਧਾ ਕੁ ਚਮਚ ਪਾ ਦਾਂਗੇ ਆਪਾਂ ਅਮਚੂਰ ਪਾਊਡਰ ਦਾ। ਅਮਚੂਰ ਪਾਊਡਰ ਦਾ ਸਬਜ਼ੀ ਵਿੱਚ ਫਲੇਵਰ ਬਹੁਤ ਵਧੀਆ ਆਉਂਦਾ, ਸਬਜ਼ੀ ਆਪਣੀ ਖੱਟੀ ਮਿੱਠੀ ਤੇ ਟੇਸਟੀ ਬਣਦੀ ਆ। ਅਮਚੂਰ ਪਾਊਡਰ ਨਾ ਹੋਵੇ ਤਾਂ ਤੁਸੀਂ ਇੱਕ ਨਿੰਬੂ ਦਾ ਰਸ ਵੀ ਪਾ ਸਕਦੇ ਆ। ਤੇ ਹੁਣ ਆਪਾਂ ਪਾ ਦਾਂਗੇ ਅੱਧਾ ਕੁ ਚਮਚ ਜੀਰਾ ਪਾਊਡਰ। ਫਰਾਈ ਕੀਤੀਆਂ ਹੋਈਆਂ ਜਿਹੜੀਆਂ ਆਪਣੀਆਂ ਭਿੰਡੀਆਂ, ਇਹ ਐਡ ਕਰਾਂਗੇ ਹੁਣ ਆਪਾਂ। ਤੇ ਗੈਸ ਮੀਡੀਅਮ ਜਿਹਾ ਕਰ ਦਾਂਗੇ ਆਪਾਂ। ਫਰਾਈ ਕੀਤੇ ਹੋਏ ਆਲੂ ਪਾ ਦਾਂਗੇ। ਹੁਣ ਆਪਾਂ ਪਾ ਦਾਂਗੇ ਪੀਸੀ ਹੋਈ ਲਾਲ ਮਿਰਚ ਅੱਧਾ ਕੁ ਚਮਚ, ਨਮਕ ਪਾ ਦਾਂਗੇ ਆਪਾਂ ਸਵਾਦ ਅਨੁਸਾਰ। ਹੁਣ ਆਪਾਂ ਇਹਨਾਂ ਚੀਜ਼ਾਂ ਨੂੰ ਕਰ ਦਾਂਗੇ ਮਿਕਸ। ਸਬਜ਼ੀ ਨੂੰ ਮੈਂ ਢੱਕ ਕੇ ਨਹੀਂ ਬਣਾਉਂਦੀ, ਇਸ ਤਰ੍ਹਾਂ ਆਪਾਂ ਬਿਨਾਂ ਢੱਕੇ ਜਿਹੜੀ ਸਬਜ਼ੀ ਆਪਾਂ ਬਣਾਵਾਂਗੇ।
ਤੁਸੀਂ ਦੇਖ ਸਕਦੇ ਬਿਲਕੁਲ ਵੀ ਤਾਰਾਂ ਨਹੀਂ ਬਣੀਆਂ ਹੋਈਆਂ। ਇਸ ਤਰੀਕੇ ਨਾਲ ਤੁਸੀਂ ਜਦੋਂ ਭਿੰਡੀ ਦੀ ਸਬਜ਼ੀ ਬਣਾਓਗੇ ਨਾ ਤੇ ਬਹੁਤ ਵਧੀਆ ਬਣਦੀ ਹੈ ਤੇ ਨਾਲੇ ਫਿਰ ਤਾਰਾਂ ਜਿਹੀਆਂ ਨਹੀਂ ਬਣਦੀਆਂ। ਤੁਸੀਂ ਦੇਖ ਸਕਦੇ ਆ ਬਿਲਕੁਲ ਐ ਨਿਖਰੀ ਨਿਖਰੀ ਸਬਜ਼ੀ ਬਣੀ ਹੈਗੀ ਆ। ਅੱਧਾ ਮਿੰਟ ਆਪਾਂ ਸੇਕ ਲਵਾ ਲਿਆ ਹੁਣ ਭਿੰਡੀਆਂ ਨੂੰ ਤੇ ਹੁਣ ਆਪਾਂ ਪਾ ਦਾਂਗੇ ਅੱਧਾ ਚਮਚ ਮੀਟ ਮਸਾਲੇ ਦਾ। ਇਹ ਵੀ ਆਪਾਂ ਹੁਣ ਮਿਕਸ ਕਰ ਦਾਂਗੇ। ਜੇ ਤੁਹਾਡੇ ਕੋਲੇ ਕਸੂਰੀ ਮੇਥੀ ਆ ਜਾਂ ਧਨੀਆ, ਤੁਸੀਂ ਉਹ ਵੀ ਐਡ ਕਰ ਸਕਦੇ ਆ। ਮੇਰੇ ਕੋਲੇ ਹੁਣ ਹੈ ਨਹੀਂ ਇਸ ਟਾਈਮ, ਮੈਂ ਤਾਈਓ ਨਹੀਂ ਕੀਤਾ ਹੁਣ ਇਹ ਐਡ। ਤੇ ਤੁਹਾਡੇ ਕੋਲੇ ਹੋ ਤਾਂ ਤੁਸੀਂ ਜ਼ਰੂਰ ਐਡ ਕਰਿਓ, ਕਿਉਂਕਿ ਫਲੇਵਰ ਬਹੁਤ ਵਧੀਆ ਆਉਂਦਾ। ਕਿਉਂਕਿ ਆਪਾਂ ਹੁਣ ਜਿਹੜੀਆਂ ਭਿੰਡੀਆਂ ਸੀ ਉਹ ਵੀ ਫਰਾਈ ਕੀਤੀਆਂ ਸੀ, ਆਲੂ ਵੀ ਆਪਾਂ ਫਰਾਈ ਕੀਤੇ ਸੀਗੇ। ਤੁਸੀਂ ਦੇਖ ਸਕਦੇ ਆਲੂ ਬਹੁਤ ਵਧੀਆ ਬਣੇ ਪਏ ਹੈਗੇ ਆ। ਤੇ ਹੁਣ ਆਪਾਂ ਇੱਥੇ ਕੀ ਕਰਾਂਗੇ, ਗੈਸ ਕਰ ਦਾਂਗੇ ਬੰਦ ਤੇ ਹੁਣ ਆਪਾਂ ਇਹਨੂੰ ਢੱਕ ਦਾਂਗੇ ਗੈਸ ਬੰਦ ਕਰਕੇ। ਆਲੂ ਮਸਾਲਾ ਬਣ ਕੇ ਰੈਡੀ ਤੇ ਹੁਣ ਆਪਾਂ ਪਲੇਟ ਦੇ ਵਿੱਚ ਸਬਜ਼ੀ ਨੂੰ ਕੱਢ ਲਾਂਗੇ। ਤੁਸੀਂ ਪਰੌਂਠੇ ਦੇ ਨਾਲ ਖਾਓ, ਚਾਹੇ ਤੁਸੀਂ ਹੁਣ ਰੋਟੀ ਦੇ ਨਾਲ ਖਾਓ, ਸਬਜ਼ੀ ਬਹੁਤ ਵਧੀਆ ਟੇਸਟੀ ਬਣੀ ਆ। ਤੇ ਇਸ ਤਰ੍ਹਾਂ ਤੁਸੀਂ ਵੀ ਘਰ ਵਿੱਚ ਬਣਾ ਕੇ ਸਬਜ਼ੀ ਨੂੰ ਜ਼ਰੂਰ ਸਰਵ ਕਰਿਓ। ਜੇ ਅੱਜ ਦੀ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਵੀ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕੋਈ ਆਪਾਂ ਨਵੀਂ ਰੈਸਪੀ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you.